ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਖੜੇ ਆ ਜੀ ਆਪਾਂ ਖਰੜ ਤੋਂ ਨਿਊ ਚੰਡੀਗੜ੍ਹ ਵਾਲੇ ਰੋਡ ਦੇ ਉੱਤੇ।
ਕੌਣ ਆ?
ਤੇ ਇਹ ਜਿਹੜਾ ਰੋਡ ਆ, ਇਹ ਜਾਂਦਾ ਆ ਜੀ ਜਿਹੜਾ ਨਵਾਂ ਸਟੇਡੀਅਮ, ਕ੍ਰਿਕਟ ਸਟੇਡੀਅਮ ਬਣਿਆ, ਉਸ ਪਾਸੇ ਵੀ।
ਅੱਛਾ।
ਤੇ ਇੱਥੇ ਇੱਕ ਨਾ ਫੈਮਿਲੀ ਰੈਸਟੋਰੈਂਟ ਚਲਾ ਰਹੀ ਹੈ, ਢਾਬਾ ਚਲਾ ਰਹੇ ਨੇ, ਇੱਕ ਫੈਮਿਲੀ ਦੇਸੀ ਖਾਣਾ ਇੱਕ ਕਾਰ ਚਲਾ ਰਹੇ ਨੇ।
ਔਰ ਗਲਵਜ਼ ਵਗੈਰਾ ਹੱਥ 'ਚ ਰੱਖਿਓ ਬਸ, ਠੀਕ ਹੈ।
ਤੇ ਇੱਥੇ ਇੱਕ ਗੱਲ ਇੱਥੇ ਇੱਕ ਹੋਰ ਵੀ ਆ ਵੀ ਇੱਥੇ ਨਾ ਜਿੰਨੇ ਵੀ ਫੈਮਿਲੀ ਮੈਂਬਰ ਨੇ, ਸਾਰੇ ਇੱਕ ਦੂਜੇ ਦੇ ਰਿਸ਼ਤਿਆਂ 'ਚ ਬੱਝੇ ਹੋਏ ਨੇ।
ਉਹ ਨੀਚੇ ਰੱਖੋ, ਬੁਲਾ ਲਾਂਗੇ। ਯਾਰ।
ਉਹ ਰਿਸ਼ਤੇ ਕਿਹੜੇ ਕਿਹੜੇ ਨੇ, ਉਹ ਹੁਣ ਤੁਹਾਨੂੰ ਇਕੱਲੇ ਇਕੱਲੇ ਨੂੰ ਜਾ ਕੇ ਮਿਲਾਉਂਦੇ ਆ। ਤੇ ਖਾਣੇ ਦੀ ਤੁਹਾਨੂੰ ਬਾਅਦ 'ਚ ਗੱਲਾਂ ਕਰਦੇ, ਪਹਿਲਾਂ ਚੱਲਦੇ ਆ ਭੈਣ ਜੀ ਹੁਣਾਂ ਕੋਲ ਤੇ ਪਹਿਲਾਂ ਪੁੱਛਦੇ ਆ ਵੀ ਕਿਹੜੇ ਕਿਹੜੇ ਰਿਸ਼ਤੇ ਇੱਥੇ ਕੰਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਕਿਵੇਂ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ, ਕਿਰਪਾ।
ਭੈਣ ਜੀ, ਥੋੜਾ ਜਿਹਾ ਆਪਾਂ ਅੱਗੇ ਸਾਈਡ ਤੇ ਹੋ ਜਾਈਏ, ਇੱਥੇ ਠੀਕ ਹੈ ਨਾ?
ਹਾਂਜੀ ਹਾਂਜੀ।
ਅੱਛਾ ਭੈਣ ਜੀ, ਪਹਿਲਾਂ ਤਾਂ ਮੈਨੂੰ ਦੱਸੋ ਵੀ ਜਿਹੜੇ ਇੱਥੇ ਤੁਸੀਂ ਰਿਸ਼ਤੇ ਇਕੱਠੇ ਕੀਤੇ ਨੇ, ਪਹਿਲਾਂ ਉਹ ਦੱਸੋ ਕਿਹੜੇ ਕਿਹੜੇ ਨੇ। ਭਾਈ ਤੁਸੀਂ ਨਾਲ ਆ ਜਾਓ
ਹਾਂਜੀ, ਇਹ ਮੇਰੇ ਹਸਬੈਂਡ ਨੇ ਤੇ ਇਹ ਮੇਰੇ ਸਾਸੂ ਮਾਂ ਹੈ ਤੇ ਉਹ ਬੂਆ ਸੱਸ ਹੈ ਮੇਰੀ।
ਜੀ। ਵਾਹ ਜੀ ਵਾਹ। ਅੱਛਾ ਜੀ, ਭੂਆ ਸੱਸ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਪਿਆਰ ਹੀ ਇਹਨਾਂ ਦਾ, ਸਾਰੇ ਇਕੱਠੇ ਹੋ ਜਾਂਦੇ ਹਾਂ ਅਸੀਂ ਤਾਂ।
ਅੱਛਾ ਜੀ,
ਇਹ ਮੇਰੀ ਭੂਆ ਸੱਸ ਦੀ ਕੁੜੀ ਹੈ ਤੇ ਮੇਰੀ ਨਣਦ ਹੈ, ਠੀਕ ਹੈ, ਤੇ ਮੇਰੇ ਫਾਦਰ ਸਾਹਿਬ ਨੇ, ਸਹੁਰਾ ਸਾਹਿਬ।
ਅੱਛਾ, ਕਿਆ ਬਾਤ ਹੈ ਜੀ। ਅੱਛਾ, ਇੱਧਰ ਤੁਹਾਡੇ ਸਹੁਰਾ ਸਾਹਿਬ ਨੇ, ਕਿਆ ਬਾਤ ਹੈ।
ਹਾਂਜੀ
ਅੱਜ ਪਹਿਲੀ ਵਾਰੀ ਇੱਕ ਚੀਜ਼ ਦੇਖੀ ਆ, ਉਹ ਕਹਿੰਦੇ ਹੁੰਦੇ ਨਾ ਵੀ ਇੱਕ ਬੋਲੀਆਂ ਬੜੀਆਂ ਮਸ਼ਹੂਰ ਹੁੰਦੀਆਂ ਨਾ, ਨੂੰਹ ਸੱਸ ਦਾ ਮੁਕਾਬਲਾ ਆਹਮੋ ਸਾਹਮਣੇ, ਕਈ ਵੇਲੇ ਚੀਜ਼ਾਂ ਹੁੰਦੀਆਂ, ਪਰ ਇੱਥੇ ਅੱਜ ਇੱਕ ਚੀਜ਼ ਮਿਲੀ ਆ ਵੀ ਨੂੰਹ ਸੱਸ ਇਕੱਠੇ ਹੋ ਕੇ, ਸਹੁਰਾ ਪਰਿਵਾਰ ਸਾਰਾ ਇਕੱਠਾ ਹੋ ਕੇ ਕੁਝ ਵਧੀਆ ਕਰ ਸਕਦਾ ਜੀ।
ਹਾਂਜੀ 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 ਹਾਂਜੀ, ਸਾਡਾ ਇਕੱਠਿਆਂ ਦਾ ਦੁਨੀਆ ਨਾਲ ਮੁਕਾਬਲਾ ਹੈ ਵੀ ਅੱਗੇ ਵਧਣਾ ਅਸੀਂ।
ਕਿਆ ਬਾਤ ਹੈ ਜੀ। ਤੇ ਜਿੱਤੋਗੇ ਭੈਣ ਜੀ ਤੁਸੀਂ, ਇਹ ਗੱਲ ਪੱਕੀ ਆ।
ਹਾਂਜੀ ਹਾਂਜੀ
ਜਦੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਲੜਦਾ ਨਾ, ਤੇ ਉਹ ਹਮੇਸ਼ਾ ਜਿੱਤਦਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਅੱਛਾ ਹੁਣ ਭੈਣ ਜੀ ਮੈਨੂੰ ਦੱਸੋ ਵੀ ਕਦੋਂ ਤੋਂ ਸਟਾਰਟ ਕੀਤਾ ਤੁਸੀਂ ਇਹ ਤੇ ਕੀ ਕੀ ਬਣਾਉਂਦੇ ਹੋ ਪਹਿਲਾਂ ਤਾਂ?
ਸਾਨੂੰ 10 ਕੁ ਦਿਨ ਹੋ ਗਏ ਮਤਲਬ ਸ਼ੁਰੂ ਕੀਤੇ ਨੂੰ।
10 ਦਿਨ, ਕਿਆ ਬਾਤ ਹੈ,
ਹਾਂਜੀ। ਤੇ ਅਸੀਂ ਬਣਾਉਂਦੇ ਹਾਂ ਕੜੀ ਚਾਵਲ ਹੈ, ਰਾਜਮਾਂਹ ਚਾਵਲ ਹੈ, ਦਹੀਂ ਭੱਲੇ ਹੈ, ਮਿੱਠੀ ਲੱਸੀ ਹੈ, ਨਮਕੀਨ ਲੱਸੀ ਹੈ, ਪਰਾਂਠੇ ਹੈ, ਥਾਲੀ ਹੋ ਜਾਂਦੀ ਹੈ, ਰੋਟੀ, ਸਿੰਪਲ ਰੋਟੀ ਤੇ ਉਹ ਸਾਰਾ ਕੁਛ।
ਕਿਆ ਬਾਤ ਹੈ। ਭੈਣ ਜੀ, ਕਿਹਦਾ ਆਈਡੀਆ ਕਿਹਦਾ ਸੀਗਾ ਵੀ ਇਹ ਚੀਜ਼ ਆਪਾਂ ਸ਼ੁਰੂ ਕਰੀਏ?
ਹਾਂਜੀ। ਆਈਡੀਆ ਨਾ ਇੱਦਾਂ ਮੰਮਾ ਨੂੰ ਮਤਲਬ ਸੀਗਾ ਕਿ ਅਸੀਂ ਮਤਲਬ ਕੰਮ ਕਰਨਾ ਕੋਈ ਨਾ ਕੋਈ ਵੀ, ਫ੍ਰੀ ਨਹੀਂ ਬੈਠਣਾ, ਜਿਵੇਂ ਉਹਨਾਂ ਨੇ ਸਾਰੀ ਉਮਰ ਤੋਂ ਮਿਹਨਤ ਕਰੀ ਹੈ ਹੱਥੀਂ, ਤਾਂ ਉਹਨਾਂ ਨੂੰ ਫ੍ਰੀ ਬੈਠਣਾ ਵਧੀਆ ਨਹੀਂ ਸੀ ਲੱਗਦਾ।
ਅੱਛਾ ਜੀ,
ਫਿਰ ਅਸੀਂ ਸੋਚਿਆ, ਮੰਮਾ ਨੂੰ ਕੁਕਿੰਗ ਦਾ ਸ਼ੌਂਕ ਵੀ ਸੀ, ਤਾਂ ਅਸੀਂ ਮੰਮਾ ਲਈ ਕੀਤਾ ਇਹ ਸਾਰਾ ਕੁਝ। ਤਾਂ ਮਤਲਬ ਮੰਮਾ ਤੋਂ ਇੰਸਪੀਰੇਸ਼ਨ ਆਈ ਹੈ ਕਿ ਮੰਮਾ ਕਹਿ ਰਹੇ ਕੰਮ ਕਰਨਾ ਤਾਂ ਅਸੀਂ ਕਰਨਾ ਹੈ, ਇਸ ਲਈ।
ਕਿਆ ਬਾਤ ਹੈ। ਇਹ ਭੈਣ ਜੀ ਪਿੰਡ ਕਿਹੜਾ ਤੁਹਾਡਾ, ਏਰੀਆ ਕਿਹੜਾ ਤੁਹਾਡਾ?
ਅਸੀਂ ਖਰੜ, ਪੰਜਾਬ ਤੋਂ।
ਖਰੜ ਤੋਂ ਆ ਤੁਸੀਂ।
ਹਾਂਜੀ
ਤੇ ਬੀਬੀ ਹੁਣੀ ਕਹਿੰਦੀ ਵੀ ਸਾਡਾ ਮਨ ਕਰਦਾ ਕੁਝ ਕਰੀਏ, ਹੈ ਨਾ? ਕਿਆ ਬਾਤ ਹੈ ਜੀ, ਇੱਕ ਚੰਗੀ ਸੋਚ ਹੈ ਨਾ ਵੀ ਅੱਜ ਸਾਡੀਆਂ ਬਜ਼ੁਰਗ ਲੇਡੀਜ਼ ਨਹੀਂ ਮਾਣ ਹੈਗੀਆਂ, ਹੋਰ ਤਾਂ ਦੂਰ ਦੀ ਗੱਲ ਆ।
ਹਾਂਜੀ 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 ਹਾਂਜੀ।
ਅੱਛਾ ਤੇ ਭੈਣ ਜੀ ਕੀ ਕੀ ਬਣਾਉਂਦੇ, ਕੀ ਕੀ ਆ?
ਆਪਾਂ ਰਾਜਮਾਂਹ ਚਾਵਲ ਹੈ, ਕੜੀ ਚਾਵਲ ਹੈ, ਥਾਲੀ ਹੋ ਜਾਂਦੀ ਹੈ, ਔਰ ਦਹੀਂ ਭੱਲੇ ਹੈ, ਮਿੱਠੀ ਲੱਸੀ, ਨਮਕੀਨ ਲੱਸੀ ਤੇ ਪਰਾਂਠੇ ਵੀ।
ਜੀ? ਅੱਛਾ, ਮਿੱਠੀ ਲੱਸੀ ਹੋ ਗਈ, ਪਰਾਂਠੇ ਵਗੈਰਾ ਹੋ ਗਿਆ ਨਾ।
ਹਾਂਜੀ
ਤੇ ਰੇਟ ਕਹਿੰਦੇ ਬੜਾ ਵਾਜਬ ਰੱਖਿਆ ਤੁਸੀਂ।
ਹਾਂਜੀ ਹਾਂਜੀ। ਫਿਰ ਰੇਟ ਇੱਦਾਂ ਨਾ ਕੋਈ ਮਤਲਬ ਜਿਵੇਂ ਹੁਣ ਜੇ ਵੱਡੇ ਰੈਸਟੋਰੈਂਟਸ ਜਾ ਕੇ ਖਾਵਾਂਗੇ ਤਾਂ ਉੱਥੇ ਤਾਂ ਮਹਿੰਗਾ ਖਾ ਹੀ ਰਹੇ ਹਾਂ। ਹੁਣ ਰੋਡ 'ਤੇ ਜੇ ਲੱਗਿਆ ਤਾਂ ਹਰ ਕੋਈ ਖਾ ਸਕੇ, ਉਹਨੂੰ ਖਾਣ ਤੋਂ ਪਹਿਲਾਂ ਸੋਚਣ ਦੀ ਲੋੜ ਹੀ ਨਾ ਪਏ ਕਿ ਇੱਥੇ ਰੁਕ ਕੇ ਖਾਈਏ ਜਾਂ ਨਾ ਖਾਈਏ, ਤਾਂ ਹਰ ਕਿਸੇ ਦਾ ਢਿੱਡ ਭਰ ਸਕੇ ਬਸ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਭੈਣ ਜੀ ਇੱਥੇ ਪਹਿਲਾਂ ਦੱਸੋ ਵੀ ਤੁਹਾਡਾ ਖਾਣਾ ਖਾਣ ਲੋਕ ਜ਼ਿਆਦਾ ਆਉਂਦੇ ਆ ਕਿ ਜਿਹੜਾ ਤੁਹਾਡੇ ਰਿਸ਼ਤਿਆਂ ਦਾ ਨਿੱਘ ਮਾਂਜਣ ਆਉਂਦੇ ਆ, ਵੀ ਕਿਹੜੇ ਰਿਸ਼ਤੇ ਤੁਹਾਡੇ ਕਿਹੜੇ ਕਿਹੜੇ ਨੇ?
ਬਸ ਤੁਸੀਂ ਐਂ ਕਹੋ, ਇੱਕ ਤੀਰ ਦੋ ਨਿਸ਼ਾਨੇ ਹੋ ਜਾਂਦੇ ਕਿ ਪਿਆਰ ਵੀ ਦੇਖ ਜਾਂਦੇ ਪਰਿਵਾਰ ਦਾ ਤੇ ਖਾ ਵੀ ਜਾਂਦੇ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ।
ਹਾਂਜੀ ਹਾਂਜੀ।
ਅੱਛਾ ਜਦੋਂ ਇਹ ਢਾਬਾ ਸਟਾਰਟ ਕੀਤਾ ਤੁਸੀਂ, ਤੇ ਉਦੋਂ ਕੀ ਦਿਮਾਗ 'ਚ ਆਇਆ ਵੀ ਜਗ੍ਹਾ ਡਿਸਾਈਡ ਕਰਨੀ ਬੜੀ ਔਖੀ ਹੋ ਜਾਂਦੀ ਹੈ ਵੀ ਜਗ੍ਹਾ ਕਿੱਥੇ ਲਾਈਏ, ਕਿਉਂਕਿ ਜੇ ਪਰਲਾ ਚੰਡੀਗੜ੍ਹ ਵਾਲਾ ਰੋਡ ਆਪਾਂ ਦੇਖਿਆ ਜਾਵੇ, ਉਹ ਪਰਲੇ ਚੰਡੀਗੜ੍ਹ ਲਗਭਗ ਭਰਿਆ ਪਿਆ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਨੂੰ ਤੁਸੀਂ ਕਿਵੇਂ ਸੋਚ ਲਿਆ ਵੀ ਇੱਧਰ IPL ਆਉਣ ਵਾਲਾ ਤਾਂ ਕਰਕੇ?
ਨਹੀਂ ਨਹੀਂ, IPL ਦਾ ਤਾਂ ਸਾਨੂੰ ਬਾਅਦ ਚੋਂ ਧਿਆਨ ਆਇਆ ਕਿ ਚਲੋ ਇਹ ਤਾਂ ਵਧੀਆ, ਸਾਨੂੰ ਫਾਇਦਾ ਹੋ ਜਾਏਗਾ।
ਜੀ।
ਪਰ ਇਹ ਹੈ ਕਿ ਅਸੀਂ ਮਤਲਬ ਇੱਧਰ ਨੂੰ ਨਿਕਲੇ ਨਾ, ਇੱਕ ਵਾਰੀ ਅਸੀਂ ਇੱਧਰ ਨੂੰ ਹੀ ਜਾ ਰਹੇ ਸੀ ਨਿਊ ਚੰਡੀਗੜ੍ਹ ਨੂੰ, ਫਿਰ ਜਦੋਂ ਦੁਪਹਿਰ ਨੂੰ ਭੁੱਖ ਲੱਗੀ, ਦੇਖੀ ਕਿਤੇ ਵੀ ਕੁਛ ਹੀ ਨਹੀਂ ਹੈ, ਤਾਂ ਅਸੀਂ ਸੋਚਿਆ ਕਿ ਇੱਥੇ ਤਾਂ ਕੁਛ ਹੈ ਹੀ ਨਹੀਂ, ਤਾਂ ਇੱਥੇ ਹੀ ਲੱਗ ਜਾਂਦੇ ਹਾਂ।
ਹੂੰ ਹੂੰ
ਫਿਰ ਪੈਟਰੋਲ ਪੰਪ ਵਾਲੇ ਵੀ ਬੜੇ ਖੁਸ਼ ਹੋ ਗਏ, ਸਾਹਮਣੇ ਪੈਟਰੋਲ ਪੰਪ ਹੈ, ਕਿ ਚਲੋ ਸਾਨੂੰ ਕੁਛ ਨਹੀਂ ਸੀਗਾ ਤਾਂ ਹੁਣ ਤੁਸੀਂ ਵਧੀਆ ਸੈਟਅਪ ਕੀਤਾ ਉਰੇ।
ਅੱਛਾ ਜੀ, ਕੀ ਬਾਤ ਹੈ।
ਹਾਂਜੀ।
ਭੈਣ ਜੀ, ਪਹਿਲੇ ਦਿਨ ਕਿੰਨੀ ਕਮਾਈ ਕੀਤੀ?
ਪਹਿਲੇ ਦਿਨ ਅਸੀਂ 1200 ਰੁਪਏ ਲੈ ਕੇ ਗਏ ਸੀ।
ਅੱਛਾ ਜੀ,
ਬਸ ਫਿਰ ਹੌਲੀ ਹੌਲੀ ਗੁਰੂ ਰਾਮਦਾਸ ਜੀ ਦੀ ਕਿਰਪਾ, ਹੁਣ ਬਹੁਤ ਵਧੀਆ ਹੋ ਗਿਆ ਸਾਰਾ ਕੁਛ ਠੀਕ ਹੈ।
ਹੁਣ ਵਾਹਵਾ ਜੇਬ ਭਰ ਕੇ ਲੈ ਜਾਂਦੇ ਹੋ।
ਹਾਂਜੀ ਹਾਂਜੀ, ਹੁਣ ਕਿਰਪਾ ਵਾਹਿਗੁਰੂ ਦੀ, ਹੁਣ ਵਧੀਆ ਹੋ ਗਿਆ।
ਕੀ ਬਾਤ ਹੈ। ਅੱਛਾ ਬਾਈ ਹੁਣੀ, ਬਾਈ ਤੁਸੀਂ ਕਦੀ ਇਹ ਚੀਜ਼ ਸੋਚ ਕੇ ਚੱਲੇ ਆ ਵੀ ਯਾਰ ਵੀ ਹੁਣ ਆਹ ਕੰਮ ਲੇਡੀਜ਼ ਕਰ ਰਹੀਆਂ ਨੇ, ਕਿਉਂਕਿ ਅੱਜ ਕੱਲ੍ਹ ਨਾ ਲੇਡੀਜ਼ ਨੂੰ ਥੋੜ੍ਹਾ ਜਿਹਾ ਬੈਕਫੁੱਟ ਤੇ ਆਪ ਰੱਖਿਆ ਜਾਂਦਾ ਨਾ, ਪਰ ਅੱਜ ਦੇ ਟਾਈਮ ਦੇ ਵਿੱਚ ਜਦੋਂ ਤੁਹਾਡੀ ਦੇਖਿਆ ਵੀ ਤੁਹਾਡੀ ਮਦਰ ਵੀ ਨਾਲ ਕੰਮ ਕਰ ਰਹੇ ਨੇ ਹਨਾ, ਤੁਹਾਡੀ ਵਾਈਫ ਵੀ, ਤੁਹਾਡੀ ਸਿਸਟਰ ਵੀ, ਤੁਹਾਡੇ ਫਾਦਰ ਸਾਹਿਬ ਵੀ ਹਨਾ, ਫਿਰ ਕਿਵੇਂ ਲੱਗਦਾ ਵੀ ਇਹ ਚੀਜ਼ ਕਿਵੇਂ ਦੀ ਦੇਖਣ ਨੂੰ ਚੱਲ ਰਹੀ ਹੈ?
ਜੀ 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 ਜੀ। ਮੈਨੂੰ ਤਾਂ ਦੇਖ ਕੇ ਬੜਾ ਖੁਸ਼ੀ ਜਿਹੀ ਹੋ ਰਹੀ ਹੈ। ਮੰਮਾ ਬੈਸਟ, ਸਭ ਤੋਂ ਬੈਸਟ ਇਹ ਹੈ ਸਾਡੀ ਮੰਮਾ ਠੀਕ ਰਹਿੰਦੇ ਆ ਤੇ ਬਹੁਤ ਖੁਸ਼ ਰਹਿੰਦੇ ਆ।
ਕੀ ਬਾਤ ਹੈ, ਵਾਹ ਜੀ ਵਾਹ।
ਇਹਦੇ 'ਚ ਸਾਡੀ ਮੰਮਾ ਦੀ ਸਿਹਤ ਪਹਿਲਾਂ ਜ਼ਿਆਦਾ ਜ਼ਰੂਰੀ ਸੀਗੀ, ਉਹ ਢਿੱਲੇ ਸੀਗੇ ਬਹੁਤ ਜ਼ਿਆਦਾ ਰਹਿੰਦੇ, ਪਰ ਹੁਣ ਅਸੀਂ ਦੇਖ ਕੇ ਮੰਮਾ ਨੂੰ ਇੰਨਾ ਖੁਸ਼ ਰਹਿੰਦੇ ਆ ਕਿ ਹਾਂ ਬਈ ਉਹ ਉੱਡੇ ਫਿਰਦੇ ਆ।
ਅੱਛਾ ਜੀ, ਅੱਛਾ, ਵਾਹ ਜੀ ਵਾਹ, ਬਹੁਤ ਵਧੀਆ।
ਜੀ ਜੀ।
ਆਪਾਂ ਹੁਣ ਇੱਕ ਕੰਮ ਕਰਦੇ ਹਾਂ, ਭੈਣ ਜੀ ਹੁਣਾਂ ਨਾਲ ਦੁਬਾਰਾ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਇੱਧਰ ਆਪਾਂ ਚੱਲਦੇ ਹਾਂ ਸੱਸ ਦੇ ਕੋਲੋਂ, ਥੋੜ੍ਹੀਆਂ ਸੱਸ ਦੇ ਕੋਲ ਚੁਗਲੀਆਂ ਸੁਣਾਂਗੇ ਨੂੰਹ ਦੇ ਬਾਰੇ ਕਿਹੜੀ ਕਿਹੜੀ ਕਰਦੇ ਨੇ। ਸਤਿ ਸ਼੍ਰੀ ਅਕਾਲ ਵੀ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਮੈਨੂੰ ਗੱਲ ਦੱਸੋ ਇੱਕ, ਤੁਸੀਂ ਇੱਕ ਆਈਡੀਆ ਲਿਆ ਹਨਾ, ਛੋਟਾ ਜਿਹਾ ਆਈਡੀਆ ਕੀਤਾ ਵੀ ਆਪਾਂ ਕੁਝ ਖਾਣੇ ਬਾਰੇ ਸ਼ੁਰੂ ਕਰੀਏ, ਤੇ ਅੱਜ ਇੱਕ ਪਾਸੇ ਕਹਿ ਲਈਏ ਵੀ ਵਧੀਆ ਲੋਕ ਹੁੰਗਾਰਾ ਭਰ ਰਹੇ ਨੇ ਹਨਾ, ਖਾਣਾ ਤੁਹਾਡਾ ਵਧੀਆ ਟੇਸਟ ਕਰ ਰਹੇ ਨੇ, ਕਿਵੇਂ ਲੱਗਦਾ ਆ?
ਬਹੁਤ ਵਧੀਆ ਲੱਗਦਾ ਜੀ।
ਥੋੜਾ ਮਾਈਕ ਉੱਚੀ ਕਰ ਲਓ ਜੀ ਉੱਪਰ ਥੋੜਾ ਜਿਹਾ। ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਜੀ।
ਵਧੀਆ ਲੱਗਦਾ?
ਹਾਂਜੀ।
ਅੱਛਾ ਇੱਕ ਪਾਸੇ ਹੋਰ ਦੱਸੋ ਵੀ ਇੱਕ ਨੂੰਹ ਸੱਸ ਦਾ ਕਹਿੰਦੇ ਹੁੰਦੇ ਨਾ 36 ਦਾ ਅੰਕੜਾ ਚੱਲਦਾ ਹੁੰਦਾ ਆ, ਤੁਹਾਡੀ ਨੂੰਹ ਕਿਵੇਂ ਆ?
ਨਹੀਂ ਨਹੀਂ, ਅਸੀਂ ਸੱਸ ਨੂੰਹ ਨਹੀਂ ਹੈਗੇ, ਅਸੀਂ ਬੇਟੀ ਹੈ ਮੇਰੀ ਤਾਂ ਜੀ।
ਕੀ ਬਾਤ ਹੈ, ਵਾਹ ਜੀ ਵਾਹ।
ਹਾਂਜੀ।
ਵਾਕਈ ਅੱਜ ਇੱਕ ਪਹਿਲੀ ਵਾਰੀ ਜਿਹੜੀ ਸੱਸ ਨੇ ਕਿਹਾ ਵੀ ਮੇਰੀ ਬੇਟੀ ਆ, ਤੇ ਵਾਕਈ ਉਹ ਇੱਕ ਪਰਿਵਾਰ ਇਕੱਠਾ ਹੋ ਕੇ ਜਦੋਂ ਕੰਮ ਕਰਦੇ ਆ, ਇੱਕ ਪਰਿਵਾਰ ਵਾਂਗੂ ਚੱਲਦਾ ਆ। ਤੇ ਵੀ ਜੀ ਸਭ ਤੋਂ ਬੈਸਟ ਕੀ ਬਣਾਉਂਦੇ ਹੋ ਤੁਸੀਂ? ਸਭ ਤੋਂ ਵਧੀਆ ਕਿਹੜਾ ਖਾਣਾ ਬਣਾਉਂਦੇ ਤੁਸੀਂ? ਕੜੀ ਬਣਾਉਂਦੇ ਕਿ ਰਾਜਮਾ ਹੁੰਦਾ ਤੁਹਾਡਾ?
ਦੇਖ ਲਓ ਜੀ।
ਚਲੋ ਆਪਾਂ ਭੈਣ ਜੀ ਹੁਣੀ ਥੋੜੇ ਸੰਗਦੇ ਨੇ, ਆਪਾਂ ਹੁਣ ਇੱਧਰ ਚੱਲਦੇ ਹਾਂ। ਤੇ ਹੁਣ ਗੱਲ ਕਿਹਨਾਂ ਕਰੀਏ ਭਾਈ ਦੱਸੋ ਪਹਿਲਾਂ? ਉਧਰ ਕੰਮ ਚੱਲਦਾ ਪਿਆ, ਲਓ ਫਾਦਰ ਸਾਹਿਬ ਨਾਲ ਗੱਲ ਕਰਦੇ ਹਾਂ।
ਮੈਂ ਤਾਂ ਬਿਲਡਿੰਗ ਠੇਕੇਦਾਰ ਆ ਭਰਾ।
ਨਹੀਂ ਕੋਈ ਗੱਲ ਨਹੀਂ, ਜੇ ਠੇਕੇਦਾਰ ਹੋ ਤਾਂ ਚੰਗੀ ਗੱਲ ਆ। ਮਾਈਕ ਥੋੜਾ ਜਿਹਾ ਉੱਤੇ ਰੱਖਿਓ ਬਾਬਾ ਜੀ। ਹਾਂਜੀ ਬਾਈ ਜੀ, ਲਓ ਬਾਈ ਹੁਣਾਂ ਨੇ ਪਹਿਲਾਂ ਹੀ ਕਹਿਤਾ ਵੀ ਮੈਂ ਠੇਕੇਦਾਰ ਆ, ਵੀ ਠੇਕੇਦਾਰੀ ਵਾਲੇ ਪਾਸਾ ਛੱਡ ਕੇ ਇੱਧਰਲੇ ਪਾਸੇ ਕਿਵੇਂ ਆਉਣਾ ਹੋ ਗਿਆ?
ਮੈਂ ਪਰਿਵਾਰ ਨੇ ਮੈਨੂੰ ਵੀ ਖਿੱਚ ਲਿਆ ਇੱਧਰ ਨੂੰ।
ਹਾਂਜੀ, ਹੁਣ ਕਿਵੇਂ ਅੱਗੇ ਠੇਕੇਦਾਰੀ ਕਰਨੀ ਹੈ ਜਾਂ ਹੁਣ ਵੀ ਸਿੱਧੇ ਇਸ ਪਾਸੇ ਨੂੰ ਹੀ ਹੈ?
ਨਹੀਂ, ਠੇਕੇਦਾਰੀ ਕਰ ਰਹੇ ਆ।
ਅਸੀਂ ਠੇਕੇ ਨੇੜੇ ਨੇੜੇ ਲੈਣੇ ਆ।
ਅੱਛਾ ਜੀ,
ਮੈਂ ਤਾਂ ਇਹਨਾਂ ਫੁੱਲਾਂ ਨੂੰ ਦੇਖਣੇ ਆਉਣਾ, ਮਹਿਕਦਿਆਂ ਨੂੰ।
ਕਿਆ ਬਾਤ ਹੈ ਜੀ।
ਜ਼ਿਆਦਾ ਇਹਦਾ ਰੌਣਕ ਲਾਈ ਹੁੰਦੀ ਹੈ ਇਹਨਾਂ ਦੀ।
ਹਾਂਜੀ।
ਤੇ ਉਹ ਰੌਣਕ ਦੇ ਵਿੱਚ ਮੈਂ ਵੀ ਉਰੇ ਘੰਟੇ ਵਾਸਤੇ ਹੁੰਦਾ, 4 ਘੰਟੇ ਨਿਕਲ ਜਾਂਦੇ ਆ।
ਓ ਵਾਹ ਜੀ ਵਾਹ।
ਹਾਂਜੀ।
ਅੱਛਾ, ਤੇ ਕਿਹੜਾ ਖਾਣਾ ਪਸੰਦ ਹੈ ਤੁਹਾਨੂੰ ਇੱਥੇ?
ਖਾਣੇ ਤਾਂ ਜਿਹੜਾ ਨੂੰ ਵੀ ਮੂੰਹ ਲਾ ਲੈਂਦਾ, ਪਿੱਛੇ ਹਟਦਾ ਨਹੀਂ ਮੂੰਹ।
ਹਾਂਜੀ।
ਸਾਰੇ ਵਧੀਆ ਨੇ ਜੀ, ਕਿਉਂਕਿ
ਕਿਵੇਂ ਹੁੰਦਾ ਨਾ ਘਰ ਦੇ ਵਿੱਚ ਜਦੋਂ ਘਰ ਵਾਲੀ ਖਾਣਾ ਬਣਾਉਂਦੀ ਆ, ਕਿਹੜੀ ਕਦੀ ਲੂਣ ਘੱਟ ਹੋ ਗਿਆ, ਕਦੀ ਕੁਛ ਘੱਟ ਹੋ ਗਿਆ,
ਜੇ ਘਰ ਦੀ ਨਾਲ ਲੈ ਜਾਂਦੇ ਨਾ ਨੂਣ ਘੱਟ ਪਾਉਣ ਦੇ, ਨਾ ਮਿਰਚ ਘੱਟ ਪਾਉਂਦੇ ਆ, ਪੂਰਾ ਸਹੀ ਪਾਉਂਦੇ ਆ।
ਆ ਪਤਾ ਬਾਅਦ 'ਚ ਰੋਟੀ ਨਹੀਂ ਮਿਲਣੀ।
ਹਾਂ ਬਿਲਕੁਲ। ਬਾਕੀ ਖਾਣਾ ਇੱਕ ਚੁੱਲ੍ਹੇ ਦਾ ਟੇਸਟ ਹੀ ਅਲੱਗ ਆ ਜੀ। ਸਾਡਾ ਸਾਰਾ ਬਾਲਣ ਤੇ ਹੀ ਬਣਦਾ ਜੀ।
ਜੀ ਜੀ ਜੀ। ਓਕੇ ਜੀ।
ਹੁਣ ਅੱਗੇ ਸਾਗ ਵੀ ਬਣਾਇਆ ਕਰਾਂਗੇ, 5-7 ਘੰਟੇ ਲਾ ਕੇ ਬਣਾਇਆ ਕਰਾਂਗੇ ਜੀ।
ਜੀ ਜੀ ਜੀ।
ਤੇ ਸਾਡਾ ਸਾਰਾ ਸਿਸਟਮ ਇਹ ਕਹਿਣ ਦਾ ਮਤਲਬ ਚੁੱਲ੍ਹੇ ਤੇ ਹੀ ਆ, ਚੁੱਲ੍ਹੇ ਤੇ।
ਚੁੱਲ੍ਹੇ ਤੇ ਆ।
ਹਾਂਜੀ।
ਚਲੋ ਜੀ, thank you so much ਜੀ। ਹੁਣ ਆਪਾਂ ਅੱਗੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ, ਸਿਮਰਨ ਹੈ ਮੇਰਾ ਨਾਮ।
ਸਿਮਰਨ।
ਹਾਂਜੀ।
ਅੱਛਾ, ਤੁਸੀਂ ਕੀ ਲੱਗਦੇ ਹੋ ਭੈਣ ਜੀ ਦੇ?
ਮੇਰੀ ਬੜੀ ਭਾਬੀ ਹੈ।
ਤੁਹਾਡੀ ਵੱਡੀ ਭਾਬੀ ਆ।
ਹਾਂਜੀ।
ਕਿਆ ਬਾਤ ਹੈ ਜੀ। ਅੱਛਾ, ਹੈਲਪ ਕਰ ਰਹੇ ਹੋ ਨਾਲ ਆ ਕੇ, ਕਿਵੇਂ ਕੁਛ ਕਿਵੇਂ ਲੱਗਦਾ ਸਭ ਤੋਂ ਪਹਿਲਾਂ ਦੱਸੋ?
ਮੈਨੂੰ ਆਪਣੀ ਫੈਮਿਲੀ ਨਾਲ ਹੈਲਪ ਕਰਕੇ ਬਹੁਤ ਵਧੀਆ ਲੱਗਦਾ ਹੈ।
ਕੁਛ ਬਣਾਉਂਦੇ ਵੀ ਹੋ ਨਾਲ?
ਮੈਂ ਬਣਾਉਂਦੀ, ਸਰਵਿੰਗ ਕਰਦੀ ਹਾਂ ਸਿਰਫ ਓਨਲੀ ਤੇ।
ਅੱਛਾ, ਕੱਲੀ ਸਰਵਿੰਗ ਕਰਦੇ ਹੋ।
ਹਾਂਜੀ।
ਅੱਛਾ, ਪਰ ਡ੍ਰੀਮ ਨਹੀਂ ਬਾਹਰ ਬੂਰ ਜਾਣ ਦਾ ਡ੍ਰੀਮ ਨਹੀਂ ਹੈਗਾ?
ਇਹਨਾਂ ਦਾ ਮੇਨ ਕੰਮ ਇਹੀ ਹੈ। ਇਹ ਹੋਸਟਲ ਦਾ ਕੀਤਾ ਇਹਨਾਂ ਨੇ ਤੇ ਤੁਹਾਡੇ ਸਾਹਮਣੇ ਹੋ ਕੇ ਬਸ ਹੁਣ ਇਹੀ ਹੈ।
ਅੱਛਾ
ਇਹ ਮੈਂ ਫਲਾਈਟ ਬਣਾਇਆ ਹੋਇਆ
ਅੱਛਾ, ਏਅਰ ਹੋਸਟਸ ਦਾ ਕੀਤਾ ਸੀ ਤੇ ਹੁਣ ਬਸ ਰੋਡ ਹੋਸਟਸ ਆ ਗਏ।
ਹਾਂਜੀ।
ਇਹ ਰੋਡ।
ਹਾਂ, ਕਿਆ ਬਾਤ ਹੈ ਜੀ। ਅੱਛਾ, ਇੱਕ ਚੀਜ਼ ਹੁੰਦੀ ਨਾ, ਅੱਜ ਕੱਲ੍ਹ ਨਾ ਬੱਚਿਆਂ ਦਾ ਡ੍ਰੀਮ ਹੁੰਦਾ ਬਾਹਰ ਜਾਣ ਦਾ, ਕਿਵੇਂ ਡ੍ਰੀਮ ਹੈ ਬਾਹਰ ਜਾਣ ਦਾ?
ਹਾਂਜੀ। ਬਾਹਰ ਵੀ ਇਹੀ ਕੰਮ ਕਰਨਾ, ਇੰਡੀਆ 'ਚ ਵੀ ਇਹੀ ਕੰਮ ਕਰਨਾ, ਇਸ ਤੋਂ ਵਧੀਆ ਮੈਂ ਇੱਥੇ ਹੀ ਕੰਮ ਕਰ ਲਵਾਂ ਇਹੀ।
ਕਿਆ ਬਾਤ, ਪੱਕੀ ਗੱਲ ਆ ਕਿਤੇ ਬਾਅਦ ਚ ਪਤਾ ਲੱਗੇ ਬੀਬੀ ਬਾਹਰ ਚ ਕੈਨੇਡਾ ਪਹੁੰਚ ਗਈ।
ਘੁੰਮਣ ਫਿਰਨ ਜਾਊਂਗੀ, ਬਟ ਕੰਮ ਇੱਥੇ ਹੀ ਕਰਨਾ ਹੈ।
ਅੱਛਾ, ਘੁੰਮਣ ਫਿਰਨ ਜਾਣਾ ਤੇ ਬਾਕੀ ਕੰਮ ਇੱਥੇ ਕਰਨਾ ਆ।
ਹਾਂਜੀ।
ਅੱਛਾ, ਕਿਹੜਾ ਖਾਣਾ ਸਭ ਤੋਂ ਬੈਸਟ ਹੈ ਜਿਹੜਾ ਤੁਹਾਡੇ ਕਹਿਣ ਤੇ ਰეკਮੈਂਡ ਕਰਾਂ, ਉਹੀ ਮੈਂ ਖਾਊਂਗਾ? ਜਦੋਂ ਦੱਸੋ ਅੱਜ ਕਿਹੜਾ ਕਰੀਏ।
ਸਾਡੇ ਇੱਥੇ ਸਾਰੇ ਫੂਡ ਵਧੀਆ, ਜਿਵੇਂ ਦਹੀਂ ਭੱਲਾ ਵਧੀਆ ਹੈ, ਸਾਡੇ ਕੜੀ ਚਾਵਲ ਬਹੁਤ ਵਧੀਆ ਹੈ ਔਰ ਰਾਜਮਾਂਹ ਚਾਵਲ ਵੀ ਬਹੁਤ ਟੇਸਟੀ ਹੈ।
ਕੜੀ ਚਾਵਲ ਤੁਸੀਂ ਬਹੁਤ ਵਧੀਆ ਕਿਹਾ ਹਨਾ, ਆਪਾਂ ਕੜੀ ਚਾਵਲ ਹੀ ਤੁਹਾਡੇ ਟੇਸਟ ਕਰਦੇ ਹਾਂ ਅੱਜ, ਹਨਾ।
ਹਾਂਜੀ। ਜ਼ਰੂਰ ਜ਼ਰੂਰ।
ਚਲੋ ਜੀ, ਆਪਾਂ ਹੁਣ ਕੜੀ ਚਾਵਲ ਵਾਲੇ ਪਾਸੇ ਚੱਲਦੇ ਹਾਂ ਇਹਨਾਂ ਦੇ।
ਹਾਂਜੀ।
ਹਾਂਜੀ ਭੈਣ ਜੀ, ਪਹਿਲਾਂ ਤਾਂ ਦਿਖਾਓ ਕਿਹੜੇ ਕਿਹੜੇ ਫੂਡ ਨੇ ਤੁਹਾਡੇ ਕੋਲ,
ਸਾਡੇ ਕੋਲ ਇਹ ਰਾਈਸ ਹੈ, ਖਿਲੇ ਖਿਲੇ ਹੈ ਪ੍ਰੋਪਰਲੀ, ਕੋਈ ਵੀ ਉਹ ਨਹੀਂ ਹੈ ਇਹਦੇ ਵਿੱਚ।
ਤੁਹਾਡੇ ਰਿਸ਼ਤੇ ਵਾਂਗੂ ਨਾ।
ਹਾਂਜੀ।
ਕਿਆ ਬਾਤ ਹੈ।
ਇਹ ਸਾਡੇ ਰਾਜਮਾਂਹ ਚਾਵਲ ਹੈ।
ਓਹ, ਖੁਸ਼ਬੂ ਕਿੰਨੀ ਘੈਂਟ ਆ ਰਹੀ ਹੈ।
ਟੇਸਟ ਵੀ ਉੱਦਾਂ ਵਧੀਆ ਇਹਦਾ।
ਅੱਛਾ, ਟੇਸਟ ਵੀ ਉਹਦਾ ਵਧੀਆ ਆ, ਪਰ ਤੈਨੂੰ ਸਭ ਤੋਂ ਜ਼ਿਆਦਾ ਕੀ ਪਸੰਦ ਆ?
ਹਾਂਜੀ। ਮੈਨੂੰ ਇਹਦੇ ਵਿੱਚ ਰਾਜਮਾਂਹ ਚਾਵਲ ਸਭ ਤੋਂ ਪਸੰਦ ਹੈ।
ਓਕੇ, ਮੈਂ ਕੜੀ ਖਾਊਂਗਾ।
ਠੀਕ ਹੈ।
ਕਿਆ ਬਾਤ ਹੈ ਜੀ,
ਇਹ ਕੜੀ ਹੈ ਸਾਡੇ ਪਕੌੜੇ ਵਾਲੀ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਜੀ। ਅੱਛਾ, ਤੇ ਇਹ ਬੀਬੀ ਦਾ ਕੀ ਨਾਂ ਆ ਜਿਹੜੀ ਗੱਭੇ ਖੜੀ ਆ ਕੁੜੀ?
ਇਹ ਮੇਰੀ ਛੋਟੀ ਬੜੀ ਸਿਸਟਰ ਹੈ।
ਤੇਰੀ ਵੱਡੀ ਸਿਸਟਰ ਲੱਗਦੀ ਉਹ ਛੋਟੀ ਆ ਉਹ।
ਹਾਂਜੀ। ਸਾਰੇ ਏਦਾਂ ਹੀ ਕਹਿੰਦੇ ਆ।
ਅੱਛਾ, ਕਿਆ ਬਾਤ ਹੈ। ਹਾਂਜੀ ਬੱਚੇ, ਕੀ ਕਰਦੇ ਤੁਸੀਂ?
ਮੈਂ ਇਹਨਾਂ ਨਾਲ ਮਦਦ ਕਰਾਉਂਦੀ ਹਾਂ, ਸੇਲ ਕਰਦੇ, ਸਾਜਰੇ ਉੱਠਦੀ ਹਾਂ, ਇਹਨਾਂ ਨਾਲ ਆਉਂਦੀ ਹਾਂ।
ਅੱਛਾ, ਨਾਲ ਹੈਲਪ ਵੀ ਕਰਾਉਂਦੇ ਹੋ। ਸਵੇਰੇ ਕਿੰਨੇ ਵਜੇ ਉੱਠਦੇ ਹੋ?
ਹਾਂਜੀ ਹਾਂਜੀ।
ਚਲੋ ਤੁਸੀਂ ਦੱਸੋ।
7 ਵਜੇ ਉੱਠਦੀ ਹਾਂ ਜੀ। ਮੰਮਾ ਹੀ ਸਾਰਿਆਂ ਨਾਲੋਂ ਪਹਿਲਾਂ ਉੱਠਦੀ ਆ, ਮੈਂ ਤਾਂ ਬਾਅਦ ਚ ਉੱਠਦੀ ਹਾਂ।
ਅੱਛਾ, ਮੰਮੀ 4 ਵਜੇ ਉੱਠਦੀ ਆ, ਤੁਸੀਂ 7 ਵਜੇ ਉੱਠਦੇ ਹੋ, ਤੇ ਬਾਕੀ ਪਰਿਵਾਰ?
ਹਾਂਜੀ, ਮੈਂ 7 ਵਜੇ ਉੱਠ। ਹਾਂਜੀ। ਬਾਕੀ ਪਰਿਵਾਰ ਤਾਂ ਲੇਟ ਹੀ ਆਉਂਦੇ ਆ, ਬਾਕੀ ਤਾਂ 11 ਵਜੇ ਤੋਂ ਬਾਅਦ ਹੀ ਆਉਂਦੇ ਆ।
ਹੈ, ਕੀ ਬਾਤ ਹੈ। ਅੱਛਾ ਚਲੋ ਫਿਰ ਟਾਈਮਿੰਗ ਵੀ ਦੱਸੋ, ਇੱਥੇ ਦੇ ਸਟਾਲ ਦੀ ਟਾਈਮਿੰਗ ਕੀ ਹੈਗੀ ਹੈ?
ਮਤਲਬ 9:30 ਇੱਥੇ ਪੂਰਾ ਸੈਟਅਪ ਹੋ ਜਾਂਦਾ ਸਾਡਾ।
9:30 ਵਜੇ ਤੇ ਕਿੰਨੇ ਵਜੇ ਤੱਕ?
ਹਾਂਜੀ, ਜਦ ਆ ਤਾਂ ਜੀ ਹੁਣ ਡਿਪੈਂਡ ਆ ਕਿ ਸਮਾਨ 'ਤੇ, ਜਦ ਸਾਡਾ ਸਮਾਨ ਖਤਮ ਹੋ ਗਿਆ ਜੀ ਚਲੇ ਜਾਂਦੀ ਆ ਜੀ।
ਓਕੇ ਜੀ, ਫਿਰ ਵੀ ਹੁਣ ਕਿੰਨੇ ਵਜੇ ਤੱਕ ਖਤਮ ਹੋ ਜਾਂਦਾ ਹੈ ਇਹ ਦੱਸੋ?
6 ਵਜੇ ਤੱਕ ਹੋ ਜਾਂਦਾ ਜੀ ਖਾਣਾ।
5-6 ਵਜੇ ਤੱਕ।
ਹਾਂਜੀ।
ਕਦੀ ਇਹ ਹੋਇਆ ਵੀ ਤੁਸੀਂ ਲੇਟ ਕਰਿਆ ਕਰੋ, ਰਾਤ 8-9 ਵਜੇ ਤੱਕ ਰੁਕਿਆ ਕਰੋ?
ਨਹੀਂ ਨਹੀਂ ਜੀ, ਇੰਨਾ ਤਾਂ ਰਹਿੰਦਾ ਹੀ ਨਹੀਂ ਹੈਗਾ, ਸਾਡਾ ਸਮਾਪਤ ਹੋ ਜਾਂਦਾ।
ਓਕੇ।
ਰਾਜਮਾ ਚਾਵਲ, ਕੜੀ ਚਾਵਲ ਤਾਂ ਮਤਲਬ 3 ਕੁ ਵਜੇ ਖਤਮ ਹੋ ਜਾਂਦੇ ਆ ਤੇ ਦਹੀਂ ਭੱਲੇ ਲੱਗਦੇ ਰਹਿੰਦੇ ਆ ਸ਼ਾਮ ਤੱਕ।
ਅੱਛਾ ਜੀ, ਅੱਛਾ ਦਹੀਂ ਭੱਲੇ ਚੱਲਦੇ ਰਹਿੰਦੇ ਤੁਹਾਡੇ।
ਹਾਂਜੀ ਹਾਂਜੀ।
ਚਲੋ ਠੀਕ ਹੈ ਭੈਣ ਜੀ, ਫਿਰ ਆ ਜਾਓ ਹੁਣ ਪਹਿਲਾਂ ਭੈਣ ਜੀ ਨੂੰ ਮਾਈਕ ਦੇ ਦੀ। ਤੇ ਹਾਂਜੀ ਭੈਣ ਜੀ, ਤੁਹਾਡਾ ਪਹਿਲਾਂ ਨਾਂ ਤਾਂ ਮੈਂ ਪੁੱਛਿਆ ਨਹੀਂ ਸੀ।
ਮੇਰਾ ਨਾਮ ਅਮਨਪ੍ਰੀਤ ਕੌਰ ਹੈ। ਹਾਂਜੀ।
ਅਮਨਪ੍ਰੀਤ, ਪਹਿਲਾਂ ਤਾਂ ਮੈਨੂੰ ਦੱਸੋ ਵੀ ਇਹ ਪਹਿਲਾਂ ਪ੍ਰੋਫੈਸ਼ਨਲ ਸਟਾਰਟਿੰਗ ਇੱਥੋਂ ਕੀਤੀ ਹੈ ਜਾਂ ਪਹਿਲਾਂ ਕੋਈ ਹੋਰ ਵੀ ਕੁਝ ਕਰਦੇ ਹੋ?
ਨਹੀਂ ਨਹੀਂ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਸੀਏ ਕਰ ਰਹੀ ਹਾਂ, ਫਾਈਨਲ ਐਗਜ਼ਾਮ ਰਹਿੰਦੇ ਆ ਬਸ। ਔਰ ਮੈਂ ਜੌਬ ਵੀ ਕਰ ਰਹੀ ਹਾਂ ਯੂਐਸ ਦੀ ਕੰਪਨੀ 'ਚ, ਤੇ ਉੱਥੋਂ ਮੈਂ ਨਾਈਟ ਸ਼ਿਫਟ ਕਰਕੇ ਆਉਂਦੀ ਹਾਂ, ਫਿਰ ਮੈਂ ਦਿਨ 'ਚ ਇੱਧਰ ਆ ਜਾਂਦੀ ਹਾਂ ਮੰਮਾ ਨਾਲ ਕੋਲ।
ਅੱਛਾ ਅੱਛਾ ਅੱਛਾ, ਨਾਈਟ ਸ਼ਿਫਟ ਤੁਸੀਂ ਉੱਥੇ ਕਰਦੇ ਹੋ ਤੇ ਦਿਨੇ ਮਾਰਨਿੰਗ ਡੇ ਸ਼ਿਫਟ ਤੁਸੀਂ ਇੱਥੇ ਕਰਦੇ ਹੋ।
ਹਾਂਜੀ, ਡੇ ਸ਼ਿਫਟ ਇੱਥੇ ਲਾ ਲੈਂਦੀ ਹਾਂ।
ਅੱਛਾ, ਪਹਿਲਾਂ ਮੈਨੂੰ ਦੱਸੋ ਵੀ ਅੱਜ ਕੱਲ੍ਹ ਨਾ ਲੋਕ ਜਿਹੜੇ ਹੈਗੇ ਆ ਜ਼ਿਆਦਾਤਰ ਤਾਂ ਕੋਈ ਕੰਮ ਕਰਕੇ ਕਈ ਅੱਧੇ ਲੋਕ ਰਾਜੀ ਨਹੀਂ ਹੁੰਦੇ ਨਾ, ਜਾਂ ਬਾਹਰ ਕੈਨੇਡਾ ਅਮਰੀਕਾ ਵਾਲੇ ਪਾਸੇ ਭੱਜੇ ਫਿਰਦੇ ਆ।
ਹਾਂਜੀ ਹਾਂਜੀ। ਹਾਂਜੀ
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਵਾਕਈ ਇਸ ਕੰਮ ਦੇ ਵਿੱਚ ਫਾਇਦਾ ਹੈ?
ਹਾਂਜੀ ਹਾਂਜੀ, ਬਿਲਕੁਲ। ਤੁਸੀਂ ਕਿਸੇ ਵੀ ਫੀਲਡ ਵਿੱਚ ਮਿਹਨਤ ਕਰਦੇ ਹੋ ਤਾਂ ਫਲ ਤਾਂ ਜ਼ਰੂਰ ਮਿਲਦਾ। ਕਿ ਇਹ ਹੈ ਕਿ ਥੋੜ੍ਹੀ ਪੇਸ਼ੈਂਸ ਰੱਖਣੀ ਪੈਂਦੀ ਹੈ ਔਰ ਥੋੜ੍ਹਾ ਆਪਣਾ ਜਜ਼ਬਾ ਲੈ ਕੇ ਚੱਲੋ ਕਿ ਅਸੀਂ ਇਹ ਕੰਮ ਕਰਨਾ ਹੈ, ਤਾਂ ਡਟ ਕੇ ਲੱਗੇ ਰਹੋ, ਬਸ ਸਾਰਾ ਕੁਝ ਹੋ ਜਾਂਦਾ ਹੈ।
ਹੂੰ ਹੂੰ ਤੁਸੀਂ ਜਿੱਦਾਂ ਕਿਹਾ ਸੀ 10 ਪਹਿਲੇ ਦਿਨ ਜਿਹੜਾ ਤੁਹਾਡਾ 1200 ਰੁਪਏ ਦੀ ਸੇਲ ਹੋਈ ਸੀ, ਤੇ ਅੱਜ ਲਗਭਗ ਤੁਹਾਡਾ ਸਾਰਾ ਖਾਣਾ ਖਤਮ ਹੋ ਜਾਂਦਾ ਸ਼ਾਮ ਤੱਕ, ਹਨਾ?
ਹਾਂਜੀ ਹਾਂਜੀ। ਆਰਾਮ ਨਾਲ। ਹਾਂਜੀ ਹਾਂਜੀ। ਹਾਂਜੀ
ਪਰ ਮੇਨ ਚੀਜ਼ ਉਹੀ ਗੱਲ ਹੁੰਦੀ ਨਾ ਵੀ ਇੱਕ ਡੈਡੀਕੇਸ਼ਨ ਤੁਹਾਡੀ ਸੀਗੀ ਜਿਹਦੇ ਕਰਕੇ ਤੁਸੀਂ ਅੱਜ ਇੱਥੇ ਖੜੇ ਹੋ, ਹਨਾ?
ਹਾਂਜੀ। ਹਾਂਜੀ। ਹਾਂਜੀ
ਤੇ ਜਦੋਂ ਜੌਬ ਨੂੰ ਕਿਵੇਂ ਮੇਨਟੇਨ ਕਰਦੇ ਹੋ? ਜੌਬ ਆ, ਫੈਮਿਲੀ ਆ, ਸਵੇਰੇ ਮਾਰਨਿੰਗ ਕੰਮ ਆ, ਕਿਵੇਂ ਉਹਨੂੰ ਕਿਵੇਂ ਮੈਨੇਜ ਕਿਵੇਂ ਕਰਦੇ ਹੋ?
ਹਾਂਜੀ। ਹਾਂਜੀ। ਮੈਂ ਜਿਵੇਂ ਸ਼ਿਫਟ ਲਾ ਕੇ ਆਉਂਦੀ ਹਾਂ, ਸਵੇਰੇ 4 ਵਜੇ ਆਉਂਦੀ ਹਾਂ, ਤਾਂ ਮੈਂ ਮੰਮਾ ਨਾਲ ਉਦੋਂ ਥੋੜ੍ਹੀ ਹੈਲਪ ਕਰਾ ਦਿੰਦੀ ਹਾਂ, ਭੱਲੇ ਵਗੈਰਾ ਬਣਾ ਦਿੰਦੇ ਹਾਂ। ਉਸ ਤੋਂ ਬਾਅਦ ਮੰਮਾ ਕਰ ਲੈਂਦੇ, ਫਿਰ ਆ ਕੇ ਸੈਟਅਪ ਕਰ ਲੈਂਦੇ ਆ, ਫਿਰ ਇਹਨਾਂ ਨੂੰ ਮੈਂ ਨੀਂਦ ਪੂਰੀ ਕਰਕੇ ਇੱਥੇ ਆ ਜਾਂਦੀ ਹਾਂ। ਤਾਂ ਉਹਨੇ ਫੈਮਿਲੀ ਦੇ ਸਪੋਰਟ ਨਾਲ ਹੈ, ਸਾਰੇ ਇੱਕ ਦੂਜੇ ਨੂੰ ਸਪੋਰਟ ਕਰ ਰਹੇ ਤਾਂ ਚੱਲ ਰਿਹਾ ਸਾਡਾ।
ਕਿਆ ਬਾਤ। ਅੱਛਾ, ਤੇ ਬਾਈ ਕੀ ਕਰਦੇ ਨੇ?
ਇਹ ਹਸਬੈਂਡ ਮੇਰੇ ਇੱਕ ਤਾਂ ਟ੍ਰੇਡਿੰਗ ਵੀ ਕਰਦੇ ਆ ਔਰ ਪਾਪਾ ਨਾਲ ਠੇਕੇਦਾਰੀ ਦਾ ਬਿਜ਼ਨਸ ਇਹਨਾਂ ਦਾ, ਸਿਵਲ ਕੰਟਰੈਕਟਰ ਹੈ, ਤਾਂ ਉਹ ਵੀ ਦੇਖਦੇ ਆ।
ਅੱਛਾ ਜੀ, ਓਕੇ, ਕਿਆ ਬਾਤ ਹੈ।
ਹਾਂਜੀ
ਮਤਲਬ ਸਾਰੇ ਜਾਣੇ ਕੁਛ ਨਾ ਕੁਛ ਕਰੀ ਜਾਂਦੇ ਹੋ, ਮਤਲਬ ਰਾਤ ਬਰਾਤੇ ਬਸ ਰਹਿਣਾ ਨਹੀਂ ਵਿਹਲੇ ਕਿਸੇ ਨੇ।
ਹਾਂਜੀ। ਹਾਂਜੀ
ਵਾਹ ਜੀ ਵਾਹ,
ਹਾਂਜੀ, ਇੱਕੋ ਜੀਵਨ ਹੈ, ਜਿੰਨਾ ਕੰਮ ਲੈ ਲਈਏ।
ਕਿਆ ਬਾਤ ਹੈ ਬਈ, ਸਾਰਿਆਂ ਨੇ ਕੁਛ ਨਾ ਕੁਛ ਵਧੀਆ ਹੀ ਕੀਤਾ ਹੋਇਆ ਹੈ।
ਹਾਂਜੀ ਹਾਂਜੀ। ਹਾਂਜੀ।
ਕਿਆ ਬਾਤ ਹੈ ਜੀ। ਤੇ ਭੈਣ ਜੀ ਫਿਰ ਹੁਣ ਮੈਨੂੰ ਦੱਸੋ ਵੀ ਮੈਂ ਕੀ ਟਰਾਈ ਕਰਾਂ ਤੁਹਾਡਾ? ਇੱਕ ਤਾਂ ਤੁਸੀਂ ਮੈਨੂੰ ਲੱਸੀ ਪਿਲਾਉਂਗੇ ਮਿੱਠੀ ਕਿ ਕਿਹੜੀ ਪਿਲਾਉਂਗੇ?
ਤੁਹਾਨੂੰ ਮਸਾਲਾ ਲੱਸੀ ਪਿਲਾਉਂਦੇ ਹਾਂ ਅਸੀਂ ਪਹਿਲਾਂ।
ਮਸਾਲਾ ਲੱਸੀ ਕਰੋ ਇੱਕ, ਤੇ ਮੈਨੂੰ ਮੇਰੇ ਲਈ ਇੱਕ ਹਾਫ ਪਲੇਟ ਕੜੀ ਰਾਈਸ ਉਹ ਦਿਓ ਮੈਨੂੰ
ਠੀਕ ਹੈ। ਠੀਕ ਹੈ। ਤਾਂ ਆਪਣਾ ਚਾਵਲ ਵਧੀਆ ਹੁੰਦਾ ਜੀ, ਖਿਲਿਆ ਖਿਲਿਆ, ਲੰਬਾ ਲੰਬਾ।
ਜੀ।
ਕੜੀ ਨਾਲ ਟਰਾਈ ਕਰੋਗੇ?
ਕੜ੍ਹੀ 'ਚ ਐਵੇਂ ਮਤਲਬ ਕਿ ਜਿਵੇਂ ਬਹੁਤ ਤੇਜ਼ ਮਸਾਲੇ ਪਾ ਦਿੰਦੇ ਆ ਜਾਂ ਉੱਪਰ ਉੱਪਰ ਮਿਰਚਾਂ ਹੋ ਜਾਂਦੀਆਂ ਨੇਰੀਆਂ, ਉਹ ਨਹੀਂ ਆ, ਮਤਲਬ ਨੋਰਮਲ ਘਰ ਦੇ ਖਾਣੇ ਵਰਗਾ ਸਵਾਦ ਰਹਿੰਦਾ ਕਿ ਹਰ ਕੋਈ ਜੇ ਡੇਲੀ ਵੀ ਕੋਈ ਖਾ ਰਿਹਾ ਤਾਂ ਖਰਾਬੀ ਵੀ ਨਾ ਕਰੇ ਸਰੀਰ 'ਚ ਕੋਈ ਵੀ।
ਓਕੇ ਜੀ। ਹੂੰ ਹੂੰ ਰੇਟ ਭੈਣ ਜੀ ਕੀ ਹੈ ਤੁਹਾਡੇ? 60 ਰੁਪਏ ਫੁੱਲ ਆ?
ਆਪਣੇ 40 ਹਾਫ ਹੈ, 60 ਫੁੱਲ ਹੈ ਔਰ ਦਹੀਂ ਭੱਲੇ 50 ਹੈ ਔਰ ਲੱਸੀ ਆਪਣੀ 20 ਰੁਪੀਸ ਗਲਾਸ ਰਹਿੰਦੀ ਹੈ।
ਅੱਛਾ ਜੀ, 60 ਫੁੱਲ ਆ। ਓਕੇ, 20 ਰੁਪਏ ਦਾ ਗਲਾਸ ਹੈ ਤੁਹਾਡਾ।
ਹਾਂਜੀ।
ਉਹ ਲੱਸੀ ਤੁਸੀਂ ਦਹੀਂ ਦੀ ਬਣਾਉਂਦੇ ਹੋ ਜਾਂ ਕਿਵੇਂ ਕੀ ਕਰਦੇ ਹੋ?
ਦਹੀਂ ਦੀ ਬਣਾਉਂਦੇ ਹਾਂ ਅਸੀਂ।
On the time?
ਹਾਂਜੀ, ਖੁਦ ਹੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਬਣਾਵਾਂਗੇ।
ਓਕੇ, ਅੱਛਾ, ਉਹ ਪਿੱਛੇ ਸੈਟਅਪ ਰੱਖਿਆ ਹੋਇਆ ਹੈ।
ਦਹੀਂ ਵਗੈਰਾ ਲਿਆ ਕੇ ਰੱਖੇ ਹੁੰਦੇ। ਹਾਂਜੀ, ਸਾਰਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਣਿਆ <laughs> ਪਾਪਾ ਨੂੰ।
ਅੱਛਾ, ਉਹ ਇੰਜੀਨੀਅਰ ਸਾਹਿਬ ਆ ਗਿਆ ਪਿੱਛੇ ਲੱਸੀ ਬਣਾਉਣ ਲਈ। ਆਹ ਤੁਹਾਨੂੰ ਇੰਜੀਨੀਅਰ ਸਾਹਿਬ ਦਿਖਾ ਦਈਏ, ਲੱਸੀ ਬਣਾ ਰਹੇ ਨੇ। ਇਹ ਕੋਠੀਆਂ ਬਣਾ ਸਕਦੇ ਆ ਤਾਂ ਕਿਉਂ ਲੱਸੀ ਕਿਉਂ ਨਹੀਂ ਬਣਾ ਸਕਦੇ? ਕਿਉਂ ਬਾਈ ਜੀ, ਪੱਕੀ ਗੱਲ ਹੈ ਨਾ? ਵਾਹ ਜੀ ਵਾਹ। ਤੇ ਇੱਧਰ ਸਾਡੀ ਪਲੇਟ ਰੈਡੀ ਹੋ ਚੁੱਕੀ ਹੈ ਜੀ।
ਇੱਕ ਮਿੰਟ।
ਤਾਂ ਉਹ ਖੜੇ ਇੰਜੀਨੀਅਰ ਸਾਹਿਬ ਬਿਲਡਿੰਗ ਬਣਾਉਂਦਾ, ਦੇਖ ਲਓ ਇੰਜੀਨੀਅਰ ਸਾਹਿਬ।
ਭਾਈ ਐਂ ਹੁੰਦਾ ਫਿਰ, ਹੁਣ ਕਹਿੰਦੇ ਹੁੰਦੇ ਨਾ ਵੀ ਜਦੋਂ ਮੈਂ ਕਿਹਾ ਜੀ ਪਿਓ ਤਾਂ ਐਵੇਂ ਨਾਲ ਹੋ ਜਾਂਦਾ ਨਾਲ।
ਪਹਿਲਾਂ ਵਾਲਾ ਗੱਲ ਵੀ ਝੂਠ ਨਿਕਲ ਜਾਣੀ ਆ। ਮੈਂ ਤਾਂ ਬਿਲਡਿੰਗ ਦੇ ਕੰਟਰੈਕਟਰ ਆ ਜੀ, ਮੈਂ
ਕਿਆ ਬਾਤ ਹੈ।
ਆ ਲਓ ਜੀ, ਆਪਣਾ ਦਹੀਂ ਭੱਲਾ ਤਿਆਰ ਹੈ।
Thank you ਜੀ, thank you so much ਜੀ। ਲਓ ਜੀ, ਸਾਡੇ ਕੜੀ ਰਾਈਸ ਰੈਡੀ ਆ ਜੀ। ਤੇ ਹੁਣ ਬਾਈ ਇੱਕ ਮਾੜਾ ਜਿਹਾ ਹੈਲਪ ਕਰ ਦਿਓ ਆ ਕੇ ਮੇਰੀ, ਮੇਰਾ ਕੈਮਰਾ ਪਲੀਜ਼ ਹੈਂਡਲ ਕਰ ਲਓ ਪਲੀਜ਼।
ਹੋ ਗਈ ਡੈਡੀ ਲੱਸੀ? ਨਮਕ ਮਸਾਲਾ ਪਾਇਆ ਕੁਛ ਕਿ ਪਾਣਾ ਹਲੇ?
ਇੱਧਰਲੇ ਪਾਸੇ ਆਇਆ।
ਨਮਕ ਪਹਿਲਾਂ
ਲੈ ਹਟੋ ਫਿਰ, ਮੈਂ ਪਾਉਂਦੀ ਹਾਂ, ਲਿਆਓ।
ਕਿਆ ਬਾਤ ਹੈ। ਓਕੇ, ਹਾਂ ਮੈਂ ਉਹੀ ਦੇਖ ਰਿਹਾ, ਹਜੇ ਬਾਅਦ ਚ ਦਿਖਾਉਣੇ ਆ, ਪਹਿਲਾਂ ਆਪਾਂ ਖਾਣਾ ਟੇਸਟ ਕਰਦੇ ਹਾਂ, ਉਸ ਤੋਂ ਬਾਅਦ ਇਸ ਬਾਰੇ ਵੀ ਗੱਲ ਕਰਦੇ
ਇਹ ਕੋਈ ਤੇ
ਲਿਆਓ, ਉਰੇ ਕਰੋ, ਗਲਾਸ 'ਚ ਪਾਓ।
ਹਾਂ। ਦੇਖ ਲਓ ਵੀ ਇਹ ਸਾਡੇ ਜੀ ਕੜੀ ਰਾਈਸ, ਤੇ ਮੈਨੂੰ ਵੈਸੇ ਬਹੁਤ ਪਸੰਦ ਹੈ, ਇਸ ਕਰਕੇ ਮੈਂ ਕਿਹਾ ਟਰਾਈ ਜ਼ਰੂਰ ਕਰਕੇ ਚੱਲਦੇ ਹਾਂ।
ਡੈਡੀ ਉਰੇ ਲਿਆਓ।
ਨਮਕ ਨਾ ਪਾ ਦੇ।
ਲਵੀ ਗਲਤ ਜਗ੍ਹਾ ਦਿਖਾ ਰਿਹਾ, ਪਿੱਛੇ ਬੈਕਗ੍ਰਾਉਂਡ ਗੰਦਾ ਜਿਹਾ।
ਕਿਆ ਬਾਤ ਹੈ।
ਅਰੇ ਕੁਛ ਨਹੀਂ, ਉਹਨਾਂ ਨੇ ਛਾਂ ਕਰਕੇ।
ਜੋ ਸਵਾਦ ਘਰ ਦਾ ਨਾ ਬੇਬੇ ਕੜੀ ਬਣਾਉਂਦੇ ਹੁੰਦੀ ਆ ਖੱਟੀ ਜੀ ਖਟਾਸ ਦੇ ਵਿੱਚ ਪਕੌੜੇ ਪਾ ਕੇ, ਉਹ ਵਾਕਈ ਸੇਮ ਸਵਾਦ ਉਹੀ ਆ ਵੀ ਬਸ ਘਰ ਦੀ ਘਰ ਖਾ ਲਿਆ, ਇੱਥੇ ਖਾ ਲਿਆ, ਕਿਉਂਕਿ ਇੱਥੇ ਇੱਕ ਵਧੀਆ ਪਰਿਵਾਰ ਦੇ ਨਾਲ ਰਲੇ ਮਿਲ ਕੇ ਇੱਥੇ ਕੜੀ ਖਾਣੀ ਜਾਂ ਚੌਲ ਕੁਛ ਵੀ ਖਾਣਾ ਤੁਸੀਂ ਨਾ, ਬਸ ਇੱਕ ਦਿਨ ਬਣ ਜਾਂਦਾ ਜੀ। ਤੇ ਅੱਜ ਮੇਰਾ ਚੰਡੀਗੜ੍ਹ ਆਉਣਾ ਸਫਲ ਹੋ ਗਿਆ, ਤੇ ਇਸ ਕਰਕੇ ਕੜੀ ਰਾਈਸ ਬਹੁਤ ਪਿਆਰੇ ਨੇ, ਬਹੁਤ ਵਧੀਆ ਆ।
ਇੱਕ ਗਲਾਸ ਲੈ ਕੇ ਆ ਜਾਓ। ਹਲੋ ਸਰ, ਆਪਣੀ ਮਸਾਲਾ ਲੱਸੀ ਤਿਆਰ ਹੈ।
ਤੇ ਭੈਣ ਜੀ 2 ਮਿੰਟ ਇੱਥੇ ਆ ਜਾਓ।
ਹਾਂਜੀ,
ਭੈਣ ਜੀ thank you so much, ਤੁਸੀਂ ਖਾਣਾ ਬਹੁਤ ਟੇਸਟੀ ਬਣਾਇਆ। ਠੀਕ ਹੈ ਜੀ, ਬਹੁਤ ਵਧੀਆ ਜੀ, ਕਿਉਂਕਿ ਮੈਨੂੰ ਹਮੇਸ਼ਾ ਇਹ ਹੁੰਦਾ ਵੀ ਮੈਨੂੰ ਜਿਹੜਾ ਮੈਂ ਖਾਣਾ ਖਾਵਾਂ ਤੇ ਵਧੀਆ ਮੈਨੂੰ ਮਿਲੇ ਤੇ ਤਾਂ ਜੋ ਮੈਂ ਚੰਗਾ ਰਿਵਿਊ ਦੇ ਸਕਾਂ, ਕਿਉਂਕਿ ਅਸੀਂ ਥੋੜ੍ਹੇ ਬਦਨਾਮ ਇਸੇ ਚੀਜ਼ ਨੂੰ ਆ, ਅਸੀਂ ਕੇਵਲ ਸੱਚ ਜਲਦੀ ਬੋਲ ਦਿੰਦੇ ਹਾਂ।
ਠੀਕ ਬਣਿਆ ਜੀ, ਚਲੋ ਮਿਹਰਬਾਨੀ। ਹਾਂਜੀ, ਹਾਂਜੀ, ਬਿਲਕੁਲ, ਉਹ ਤਾਂ ਹੈ ਹੀ। ਨਹੀਂ, ਸੱਚ ਬੋਲਣਾ ਵੀ ਚਾਹੀਦਾ। ਦੇਖੋ, ਤੁਸੀਂ ਇੱਕ ਵਾਰੀ ਝੂਠ ਕਹਿ ਦੋਗੇ, ਅਗਲੀ ਵਾਰੀ ਤੁਹਾਡੇ ਦੱਸੀ ਜਗ੍ਹਾ ਤੇ ਹੀ ਨਹੀਂ ਨਾ ਆਏਗਾ ਬੰਦਾ।
ਬਿਲਕੁਲ ਜੀ, ਜੇ ਆਉਣਗੇ ਲੋਕ ਕਹਿਣਗੇ ਵੀ ਯਾਰ ਪਤਾ ਨਹੀਂ ਕਿਵੇਂ ਦਾ ਕਿਵੇਂ ਦਾ ਹੈਗਾ ਨਾ।
ਹਾਂਜੀ, ਬਿਲਕੁਲ।
ਅੱਛਾ ਭੈਣ ਜੀ, ਹੁਣ ਜਾਂਦੇ ਜਾਂਦੇ ਨਾਲ ਨਾਲ ਤੁਸੀਂ ਐਡਰੈਸ ਹੀ ਬੋਲ ਦਿਓ, ਐਡਰੈਸ ਕੀ ਹੈ?
ਹਾਂਜੀ, ਸਾਡਾ ਐਡਰੈਸ, ਜਦੋਂ ਆਪਾਂ ਖਰੜ ਤੋਂ ਸਿੱਧਾ ਸਿੱਧਾ ਆਉਂਦੇ ਹਾਂ, ਨਿਊ ਚੰਡੀਗੜ੍ਹ ਵੱਲ ਨੂੰ ਜਾਂਦੇ ਹਾਂ, ਉੱਥੇ right side Bharat Petroleum pump ਬਣਿਆ ਹੋਇਆ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਹੈ।
ਤੇ ਟਾਈਮਿੰਗ ਨਾਲ ਬੋਲ ਦਿਓ।
ਟਾਈਮਿੰਗ ਆਪਣੀ ਸਵੇਰੇ ਅਸੀਂ 9:30 ਵਜੇ ਸਾਰਾ ਸੈਟਅਪ ਲੱਗ ਜਾਂਦਾ ਹੈ ਔਰ ਰਾਜਮਾ ਚਾਵਲ, ਕੜੀ ਚਾਵਲ ਹੁੰਦੇ ਆ 3 ਕੁ ਵਜੇ ਤੱਕ। ਉਸ ਤੋਂ ਬਾਅਦ ਦਹੀਂ ਭੱਲੇ ਚੱਲਦੇ ਰਹਿੰਦੇ ਆ, 5 ਵਜੇ ਤੱਕ ਹੁੰਦੇ ਆ।
ਓਹੋ ਭੈਣ ਜੀ, ਪਹਿਲਾਂ ਗੱਲਾਂ, ਛੁੱਟੀ ਹੁੰਦੀ ਕਿਸੇ ਦਿਨ?
ਛੁੱਟੀ ਨਹੀਂ, ਆਉਂਦੇ ਸਭ ਕੁਝ।
ਬਾਈ ਛੁੱਟੀ ਨਹੀਂ ਹੁੰਦੀ। ਲੱਸੀ ਜਦੋਂ ਵੀ ਆ ਕੇ ਪੀਣੀ ਆ ਲੱਸੀ, ਜੇ ਕਿਸੇ ਨੇ ਕੁਝ ਖਾਣਾ ਨਹੀਂ, ਲੱਸੀ ਜ਼ਰੂਰ ਪੀ ਕੇ ਜਾਇਓ ਉਹਨਾਂ ਕੋਲੋਂ। ਬਸ ਇਹ ਇੱਕ ਲੱਸੀ ਰੈੱਡ ਬੁੱਲ ਦਾ ਕੰਮ ਕਰਦੀ ਆ।
20 ਰੁਪਏ ਦਾ, 20 ਰੁਪਏ ਦਾ ਸਿੰਪਲ ਰੇਟ ਹੈ, 20 ਰੁਪਏ।
ਤੇ ਸੀਰੀਅਸਲੀ ਬਹੁਤ ਟੇਸਟੀ ਆ। 20 ਰੁਪਏ ਦਾ, ਬਾਈ ਹੁਣੀ ਪਿੱਛੇ ਕਹਿ ਰਹੇ ਵੀ 20 ਰੁਪਏ ਦਾ ਗਲਾਸ ਆ। ਤੇ ਕੜੀ ਰਾਈਸ ਬਹੁਤ ਪਿਆਰੇ ਵਧੀਆ ਲੱਗੇ। ਬਾਕੀ ਮੈਂ ਚੀਜ਼ਾਂ ਟੇਸਟ ਨਹੀਂ ਕੀਤੀਆਂ। ਦਹੀਂ ਭੱਲਾ ਇੱਕ ਹੋਰ ਟਰਾਈ ਜ਼ਰੂਰ ਕਰਾਂਗੇ।
ਤੁਸੀਂ ਦਹੀਂ ਭੱਲਾ ਜ਼ਰੂਰ ਟੇਸਟ ਕਰਕੇ ਜਾਇਓ, ਬਹੁਤ ਸਪੈਸ਼ਲਿਟੀ ਹੈ।
ਹਾਂ ਬਿਲਕੁਲ, ਦਹੀਂ ਭੱਲਾ ਮੈਂ ਜ਼ਰੂਰ ਟਰਾਈ, ਕਿਉਂਕਿ ਮੈਂ ਦਹੀਂ ਭੱਲਾ ਬਹੁਤ ਘੱਟ ਟਰਾਈ ਕੀਤਾ, ਪਰ ਅੱਜ ਤੁਹਾਡਾ ਜ਼ਰੂਰ ਟਰਾਈ ਕਰਕੇ ਜਾਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਭਾਜੀ, ਜਦ ਤੱਕ ਤੁਸੀਂ ਦਹੀਂ ਭੱਲਾ ਲਾਓ, ਜਦ ਤੱਕ ਮੈਨੂੰ ਫਿਨਿਸ਼ ਕਰਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਜ਼ਰੂਰ।
Thank you ਜੀ।
ਓਕੇ।
ਇੱਕ ਲੱਗ ਰਹੀ।
ਅੱਛਾ ਅੱਛਾ, ਦੇਖ ਲਓ, ਮੈਂ ਕਿਹਾ ਬਣਾ ਦਿੰਦੀ ਹਾਂ, ਨਹੀਂ ਪੀਜ਼ਾ। ਨਹੀਂ ਬਾਬਾ ਜੀ ਵੈਸੇ ਕਹਿੰਦੇ ਆ।
ਤੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਜ਼ਰੂਰੀ ਆ। ਦੇਖੋ ਤੁਸੀਂ ਇੱਥੇ ਨਾ ਥੱਲੇ ਗੋਹੇ ਦਾ ਲੇਪ ਕੀਤਾ ਹੋਇਆ, ਜਿੱਦਾਂ ਕਿ ਪੁਰਾਣੇ ਘਰਾਂ ਦੇ ਵਿੱਚ ਪਹਿਲਾਂ ਕੀਤਾ ਹੁੰਦਾ ਸੀਗਾ। ਐਨ ਪੂਰੀ ਸਫਾਈ ਸਾਫ ਸੁਥਰੀ ਜਗ੍ਹਾ ਦੇ ਵਿੱਚ। ਤੇ ਤੁਹਾਨੂੰ ਇੱਕ ਦਿਖਾਉਣਾ ਪਿੱਛੇ, ਇਹ ਖਾਣਾ ਜਿਹੜਾ ਘਰੋਂ ਬਣਾ ਕੇ ਲੈ ਕੇ ਆਉਂਦੇ ਨੇ ਤੇ ਰੋਟੀ ਵਗੈਰਾ ਕਿੱਥੋਂ ਤਿਆਰ ਕਰਦੇ ਨੇ। ਇੱਧਰ ਦੇਖੋ, ਇੱਧਰ ਬੇਬੇ ਤਿਆਰ ਕਰਦੇ ਨੇ ਰੋਟੀ। ਇੱਥੇ ਤਾਜ਼ੀ ਰੋਟੀ ਤੁਹਾਨੂੰ ਮਿਲਣੀ ਆ ਔਨ the time ਜਦੋਂ ਵੀ ਤੁਸੀਂ ਇੱਥੇ ਆਓਗੇ।
ਭਾਈ ਕੌਣ ਹੈ ਬਾਈ, ਰੁਕ ਜੋ।
ਤੇ ਬੇਬੇ ਆਪਣੇ ਹੱਥਾਂ ਨਾਲ ਰੋਟੀ ਬਣਾ ਕੇ ਖਵਾਉਂਦੇ ਨੇ। ਤੇ ਇੱਧਰ ਸੱਸ ਲੱਗੇ ਹੁੰਦੇ ਨੇ ਰੋਟੀ ਬਣਾਉਣ ਲਈ ਤੇ ਉਧਰ ਨੂੰਹ ਲੱਗੀ ਹੁੰਦੀ ਪਲੇਟਾਂ ਦੇ ਵਿੱਚ ਖਾਣਾ ਬਣਾਉਣ ਲਈ, ਪਾਉਣ ਵਾਸਤੇ। ਤੇ ਇੱਧਰ ਸਾਡੇ ਹੋ ਰਿਹਾ ਜੀ ਦਹੀਂ ਭੱਲੇ ਰੈਡੀ। ਭਾਜੀ ਹੋ ਗਿਆ ਰੈਡੀ?
ਹਾਂਜੀ, ਬਸ ਹੋ ਰਿਹਾ ਜੀ। ਇਹ ਆਪਣਾ ਭੱਲਾ ਪਾਤਾ ਹੈ, ਮਿੱਠੀ ਦਹੀਂ ਪਾਤੀ ਉੱਪਰ, ਮਿੱਠੀ ਚਟਨੀ, ਘਰ ਦਾ ਬਣਿਆ ਹੁੰਦਾ ਸਾਰਾ ਕੁਛ, ਕੁਛ ਵੀ ਮਾਰਕੀਟ ਦਾ ਹੈ ਹੀ ਨਹੀਂ ਸਾਡਾ।
ਜੀ, ਕੀ ਬਾਤ ਹੈ।
ਇਹ ਹੋ ਗਈ ਹਰੀ ਚਟਨੀ। ਹੁਣ ਇਹਦੇ ਉੱਪਰ ਜਾਣਗੇ ਆਪਣੇ ਮਸਾਲੇ। ਇਹ ਹੋ ਗਿਆ ਕਾਲਾ ਨਮਕ।
ਅੱਛਾ, ਕਾਲਾ ਨਮਕ ਪਾਇਆ ਹੈ।
ਹਾਂਜੀ ਹਾਂਜੀ। ਫਿਰ ਇਹ ਆਪਣਾ ਹੋ ਗਿਆ ਚਾਟ ਮਸਾਲਾ। ਠੀਕ ਹੈ, ਇਹ ਆਪਣਾ ਹੋ ਗਿਆ ਭੁੰਨਿਆ ਹੋਇਆ ਜੀਰੇ ਦਾ ਪਾਊਡਰ।
ਕੀ ਬਾਤ ਹੈ। ਮਤਲਬ ਜਿਵੇਂ ਜਿਵੇਂ ਇੱਥੇ ਰਿਸ਼ਤੇ ਆ, ਉਵੇਂ ਉਵੇਂ ਹੀ ਇੱਥੇ ਮਸਾਲੇ ਰੱਖੇ ਹੋਏ ਆ ਅਲੱਗ-ਅਲੱਗ ਹੈ।
ਹਾਂਜੀ ਹਾਂਜੀ, ਬਿਲਕੁਲ।
ਕੀ ਬਾਤ ਹੈ। ਕੋਈ ਖੱਟਾ, ਕੋਈ ਮਿੱਠਾ, ਕੋਈ ਮਸਾਲੇਦਾਰ।
ਹਰ ਤਰ੍ਹਾਂ ਦਾ ਸਵਾਦ ਆਉਣਾ ਚਾਹੀਦਾ ਬੰਦੇ ਨੂੰ, ਜੋ ਵੀ ਖਾਓ।
ਕੀ ਬਾਤ ਹੈ।
ਇਹ ਆਪਣੀ ਹੋ ਗਈ ਪਾਪੜੀ, ਕਰੰਚੀ ਕਰੰਚੀ।
ਇਹਦੇ ਉੱਪਰੋਂ ਹੁਣ ਆਪਣਾ ਜਾਏਗਾ ਡਰਾਈ ਫਰੂਟ।
ਅੱਛਾ, ਡਰਾਈ ਫਰੂਟ ਵੀ ਨਾਲ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, 50 ਰੁਪਏ ਚ ਕੀ ਕੀ ਪਾਉਣਾ ਤੁਸੀਂ ਵਿੱਚ ਇਹਦੇ?
ਬਸ ਸਾਰਾ ਕੁਝ, ਖਾਣ ਵਾਲੇ ਨੂੰ ਕਿਸੇ ਚੀਜ਼ ਦੀ ਕਮੀ ਲੱਗ ਨਾ ਜਾਵੇ ਕਿਸੇ ਪਾਸੋਂ।
ਕਿਆ ਬਾਤ ਹੈ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਵੀ ਆ, ਅਸੀਂ ਦੱਸ ਦਈਏ ਵੀ ਇੱਥੇ IPL ਸ਼ੁਰੂ ਹੋਣ ਵਾਲਾ ਆ ਬਈ, ਜਿਹੜੇ ਵੀ ਪੰਜਾਬੀ ਭਰਾ ਸਾਡੇ IPL match ਦੇਖਣ ਆਉਣਗੇ, ਇੱਥੇ ਭੈਣ ਜੀ ਹੁਣਾਂ ਕੋਲ ਆਓ, ਇਹਨਾਂ ਕੋਲ ਖਾਣਾ ਖਾ ਕੇ ਜਾਣਾ ਤੁਸੀਂ, ਤੇ ਇੱਥੇ ਭਾਵੇਂ ਆਰਡਰ ਵੀ ਕਰਦੇ ਹੋ ਇਹ ਕਰ ਲੈਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੰਪ ਵੀ ਦੱਸ ਦਿਓ।
ਹਲੋ, ਨੰਬਰ ਅਸੀਂ ਦੱਸ ਦਾਂਗੇ, ਉਸ 'ਤੇ ਔਡਰ ਕਰ ਸਕਦੇ ਹੋ ਪਹਿਲਾਂ।
ਠੀਕ ਹੈ ਜੀ, ਜੀ ਬਿਲਕੁਲ। Thank You so much ਭੈਣ ਜੀ।
ਹਾਂਜੀ, ਤੁਸੀਂ ਟੇਸਟ ਕਰਕੇ ਦੱਸੋ ਕਿਵੇਂ ਦਾ ਜੀ।
ਜੀ ਬਿਲਕੁਲ ਜੀ। ਤੇ ਫਾਈਨਲੀ ਦਹੀਂ ਭੱਲਾ ਸਾਡਾ ਰੈਡੀ ਹੋ ਚੁੱਕਿਆ ਜੀ, ਤੇ ਇਸ ਕਰਕੇ ਹੁਣ ਆਪਾਂ ਇਹਨੂੰ ਵੀ ਟੇਸਟ ਕਰਦੇ ਹਾਂ। ਕਿਆ ਬਾਤ। ਇੱਥੇ ਆਓ ਭੈਣ ਜੀ, ਸੀਰੀਅਸਲੀ ਗੱਲ ਦੱਸਾਂ ਇੱਕ, ਮੈਨੂੰ ਦਹੀਂ ਭੱਲੇ ਬਿਲਕੁਲ ਨਹੀਂ ਪਸੰਦ।
ਹਾਂਜੀ। ਅੱਛਾ, ਨਹੀਂ।
ਮੈਂ ਕਿਤੇ ਟਰਾਈ ਨਹੀਂ ਕਰਦਾ।
ਹਾਂਜੀ
ਮੈਂ ਕਿਤੇ ਨਾ ਰੈਸਟੋਰੈਂਟ ਤੇ, ਨਾ ਮੈਂ ਕਿਸੇ ਵਿਆਹ ਤੇ, ਨਾ ਮੈਂ ਕਿਸੇ ਵੀ ਜਗ੍ਹਾ ਤੇ ਦਹੀਂ ਭੱਲੇ ਮੈਂ ਨਹੀਂ ਖਾਂਦਾ।
ਹਾਂਜੀ।
ਪਰ ਅੱਜ ਵਾਕਿਆ ਤੁਹਾਡੇ ਜਿਹੜੇ ਦਹੀਂ ਭੱਲੇ ਖਾ ਕੇ ਪਤਾ ਲੱਗਿਆ ਵੀ ਵਾਕਈ ਘਰ ਦੇ ਵਿੱਚ ਦਹੀਂ ਭੱਲੇ ਕਿਵੇਂ ਦੇ ਬਣ ਸਕਦੇ ਆ।
ਹਾਂਜੀ ਹਾਂਜੀ, ਇਹ ਰੋਜ਼ ਫਰੈਸ਼ ਬਣਦੇ ਆ ਸਵੇਰੇ। ਇਹ ਨਹੀਂ ਹੈ ਕਿ, ਹਾਂਜੀ, ਚਟਨੀ ਹੋ ਗਈ, ਭੱਲੇ ਹੋ ਗਏ, ਸਭ ਕੁਝ ਡੇਲੀ ਬਣਦਾ।
ਸੀਰੀਅਸਲੀ ਬਹੁਤ ਨਹੀਂ, ਬਹੁਤ ਵਧੀਆ, ਬਹੁਤ ਟੇਸਟੀ ਨੇ। ਇਸ ਕਰਕੇ
ਇਹ ਨਹੀਂ ਹੈ ਕਿ ਕੱਲ੍ਹ ਦਾ ਬਣਿਆ ਹੋਇਆ ਉਹ ਅੱਜ ਚੱਲ ਗਿਆ ਜਾਂ ਕੁਛ, ਬਿਲਕੁਲ ਫਰੈਸ਼ ਬਣਦੇ ਆ।
ਅੱਛਾ, ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ, ਇਹਦੇ ਵਿੱਚ ਜਿਹੜਾ ਫਲੇਵਰ ਹੈ ਨਾ, ਜਿਵੇਂ ਇਹਨਾਂ ਦੀ ਇੱਕ ਫੈਮਿਲੀ ਹੈ ਨਾ ਰੰਗ ਬਰੰਗੀ, ਇੱਧਰ ਸੱਸ, ਇੱਧਰ ਭੂਆ, ਇੱਧਰ ਹਸਬੈਂਡ, ਇੱਧਰ ਆਪਣੇ ਸਹੁਰਾ ਸਾਹਿਬ, ਉਧਰ ਨਣਾਨਾ ਤੇ ਇੱਧਰ ਭਾਬੀ, ਮਤਲਬ ਇੱਕ ਯੂਨੀਕ ਜਿਹਾ ਫਲੇਵਰ, ਵਾਕਈ ਇੱਕ ਫੈਮਿਲੀ ਫਲੇਵਰ ਆ ਰਿਹਾ ਇਹਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ। ਹਾਂਜੀ,
ਤੇ ਮੈਂ ਇਹੀ ਅਰਦਾਸ ਕਰਦਾ ਭੈਣ ਜੀ ਤੁਹਾਡੇ ਲਈ ਵੀ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਬਸ ਇਹੀ ਕੋਸ਼ਿਸ਼ ਹੈ। ਹਾਂਜੀ ਹਾਂਜੀ, thank you.
ਠੀਕ ਹੈ ਜੀ, ਤੇ ਤੁਸੀਂ ਇੱਕ ਪੰਜਾਬੀਆਂ ਲਈ ਮਿਸਾਲ ਬਣੋ ਵੀ ਵਾਕਈ ਵੀ ਪੰਜਾਬ ਦੇ ਵਿੱਚ ਪਰਿਵਾਰ ਵੀ ਆਪਣੇ ਨਵੇਂ ਕੰਮ ਸਟਾਰਟ ਕਰ ਸਕਦੇ ਤੇ ਅੱਗੇ ਤਰੱਕੀਆਂ 'ਚ ਹੋ ਸਕਦੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਨਿੱਕੀ ਜਿਹੀ ਵੱਟ ਤੇ ਪੰਜਾਬੀ ਭਰਾ ਜਿਹੜੇ ਫੈਮਲੀਆਂ ਰੌਲਾ ਪਾ ਕੇ ਬਹਿ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਅਸੀਂ ਚਾਹੁੰਦੇ ਵੀ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ, ਐਵੇਂ ਹੀ ਤੁਹਾਡਾ ਇੱਕ ਫੈਮਿਲੀ ਵਾਲਾ ਜਿਹੜਾ ਪਰਿਵਾਰ ਆ ਤੇ ਐਵੇਂ ਹੀ ਚੱਲੇ
ਹਾਂਜੀ ਹਾਂਜੀ, ਗੁਰੂ ਰਾਮਦਾਸ ਜੀ ਦੀ ਕਿਰਪਾ।
ਜੀ। ਭੈਣ ਜੀ, ਇੱਕ ਹੋਰ ਬੇਨਤੀ ਆ ਵੀ ਕਈ ਨਾ ਸਾਡੇ ਕਸਟਮਰ ਜਿਹੜੇ ਸਾਡੇ ਫੋਲੋਅਰਸ ਨੇ, ਉਹਨਾਂ ਨੂੰ ਇਹ ਦਿੱਕਤ ਹੁੰਦੀ ਆ ਵੀ ਕਈ ਵੇਲੇ ਐਡਰੈਸ ਲੱਭਦਾ ਨਹੀਂ, ਕਈ ਵੇਲੇ ਦੂਰ ਆਉਣਾ ਹੁੰਦਾ ਉਹਨਾਂ ਨੇ, ਕਈ ਵੇਲੇ ਫੋਨ ਕਰਕੇ ਪਹਿਲਾਂ ਆਰਡਰ ਬੁੱਕ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨਾਂ ਵਾਸਤੇ ਤੁਸੀਂ ਸਾਨੂੰ ਨੰਬਰ ਬੋਲ ਦਿਓ ਜਿਹਦੇ ਨਾਲ ਉਹ ਆਨਲਾਈਨ ਆਪਣੀ ਜਿਹੜੀ ਬੁਕਿੰਗ ਹੈਗੀ ਤੁਹਾਨੂੰ ਕਰ ਸਕਣ।
ਹਾਂਜੀ, ਨੰਬਰ ਤੁਸੀਂ ਇਸ 'ਤੇ ਕਾਲ ਕਰ ਸਕਦੇ ਹੋ, 8146234110, ਅਵਤਾਰ ਸਿੰਘ ਦਾ ਨੰਬਰ ਹੈ। ਇਸ 'ਤੇ ਕਾਲ ਕਰਕੇ ਜਦੋਂ ਮਰਜ਼ੀ ਤੁਸੀਂ ਔਡਰ ਦੇ ਸਕਦੇ ਹੋ ਆਪਣਾ ਅਤੇ ਆ ਕੇ ਪਿਕ ਕਰ ਸਕਦੇ ਹੋ।
ਤੇ ਇਹ ਨੰਬਰ ਜਿਹੜਾ ਹੈਗਾ ਆ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਿਆ ਹੋਇਆ ਹੈ, ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਇਹਨਾਂ ਨੂੰ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ।
Thank you.
ਪਰ ਇੱਕ ਬੇਨਤੀ ਜ਼ਰੂਰ ਆ ਵੀ ਫੋਨ ਉਹ ਕਰਨ ਜਿਨ੍ਹਾਂ ਨੂੰ ਖਾਣੇ ਦੀ ਨੀਡ ਆ, ਠੀਕ ਹੈ, ਬਕਵਾਸ ਫੋਨ ਕੋਈ ਨਾ ਕਰੋ ਪਲੀਜ਼, ਇੱਕ ਸਾਡੀ ਬੇਨਤੀ ਜ਼ਰੂਰ ਕਬੂਲ ਕਰੋ। ਬਹੁਤ ਵਧੀਆ ਤੁਹਾਡਾ ਖਾਣਾ ਸੀਗਾ।
ਹਾਂਜੀ
ਤੇ ਤੁਸੀਂ ਹੁਣ ਕੀ ਕਰਨਾ, ਤੁਸੀਂ ਸਿਰਫ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਨਾ। ਤੇ ਜਿਹੜੇ ਚੰਡੀਗੜ੍ਹ ਤੋਂ ਭੈਣ ਜੀ ਉਹਨਾਂ ਦਾ ਖਾਣਾ ਖਾ ਚੁੱਕੇ ਨੇ, ਖਰੜ ਵਾਲੇ ਪਾਸਿਓਂ ਕੋਈ ਵੀ ਖਾ ਚੁੱਕੇ ਨੇ, ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਖਾਣਾ ਕਿਵੇਂ ਦਾ ਲੱਗਾ। So thank you so much.
ਹਾਂਜੀ, thank you.